ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਵਿੱਚ ਕੇਕ ਵਗੈਰਾ ਕੱਟਿਆ ਗਿਆ ਤੇ ਅਨਮੋਲ ਕੈਬਨਿਟ ਮੰਤਰੀ
ਜੀ ਦੇ ਜਿਹੜੇ ਸੰਵਿਧਾਨ ਹੈ ਉਹਦੀ ਇੱਕ ਜਿੱਤ ਹੋਈ ਹੈ। ਇਹ ਪਤਾ ਲੱਗਦਾ ਕਿ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹ ਕਿੰਨਾ ਸ਼ਕਤੀਸ਼ਾਲੀ ਹੈ। ਇੱਕ ਇਮਾਨਦਾਰ ਬੰਦੇ ਨੂੰ, ਸਿਸਟਮ ਬਦਲਣ ਵਾਲੇ ਬੰਦੇ ਨੂੰ ਇੱਕ ਸਿਰਫ ਕਿ ਉਹ ਪ੍ਰਚਾਰ ਨਾ ਕਰ ਸਕੇ, ਇਲੈਕਸ਼ਨ ਤੋਂ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਹੈ। ਅੱਜ ਉਹ ਸੁਪਰੀਮ ਕੋਰਟ ਜੀ ਸੁਪਰੀਮ ਕੋਰਟ ਦੇ ਰਿਹਾਈ ਦੇ ਨਾਲ, ਜ਼ਮਾਨਤ ਦੇ ਨਾਲ ਬਾਹਰ ਆ ਰਹੇ ਨੇ। ਇੱਕ ਸਾਡੇ ਵਲੰਟੀਅਰਸ ਦੇ ਵਿੱਚ, ਸਾਡੀ ਲੀਡਰਸ਼ਿਪ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਸੀ, ਆਪਣੀ ਖੁਸ਼ੀ ਜ਼ਾਹਰ ਨਹੀਂ ਕਰ ਸਕਦੇ ਜੀ।
ਇਸ ਕੇਸ ਨੂੰ ਲੈ ਕੇ ਬੀਜੇਪੀ ਲਗਾਤਾਰ ਹਮਲਾਵਰ ਸੀ Arvind Kejriwal ਹੋਰਾਂ ਤੇ, ਆਮ ਆਦਮੀ ਪਾਰਟੀ ਤੇ, ਔਰ ਲਗਾਤਾਰ ਅਸੀਂ ਦੇਖਦੇ ਰਹੇ ਹਾਂ ਕਿ ਸਵਾਲ ਚੱਕਦੇ ਰਹੇ ਨੇ ਇਮਾਨਦਾਰੀ ਨੂੰ ਲੈ ਕੇ।
ਦੇਖੋ, ਇਹ ਸਾਰੇ ਹਮਲੇ ਇਲੈਕਸ਼ਨ ਤੋਂ ਪਹਿਲਾਂ ਸੀਗੇ। ਇਹ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਜਿਹੜਾ ਜੇਲ੍ਹ ਦੇ ਵਿੱਚ ਭੇਜਿਆ ਗਿਆ। ਅੱਜ ਇਮਾਨਦਾਰ ਨੇਤਾ ਦੀ ਇਮਾਨਦਾਰੀ ਦੀ ਇਹ ਅੱਜ ਇਨਸਾਫ ਮਿਲਿਆ, ਸੁਪਰੀਮ ਕੋਰਟ ਨੇ ਇਨਸਾਫ ਕੀਤਾ ਹੈ ਤੇ ਅਸੀਂ ਬੜੇ ਖੁਸ਼ ਹਾਂ ਜੀ। ਸੀਬੀਆਈ ਦਾ ਜਿਹੜਾ ਪੂਰੇ ਦਾ ਪੂਰਾ ਕੇਸ ਇੱਕ ਬਣਾਇਆ ਗਿਆ ਸੀ, ਉਹਨਾਂ ਦੀ ਰਿਹਾਈ ਨੂੰ, ਉਹਨਾਂ ਦੀ ਜ਼ਮਾਨਤ ਨੂੰ ਰੋਕਣ ਲਈ ਬਣਾਇਆ ਗਿਆ ਸੀ, ਤੇ ਅੱਜ ਅਸੀਂ ਇਸ ਫੈਸਲੇ ਤੋਂ ਬੇਹੱਦ ਖੁਸ਼ ਹਾਂ। ਉਹ ਕਹਿੰਦੇ ਵੀ ਜਾਨ ਆ ਜਾਂਦੀ ਹੈ ਤੇ ਇੱਕ ਖੁਸ਼ੀ ਦੀ ਲਹਿਰ ਦੌੜਦੀ ਹੈ, ਕਿਉਂਕਿ ਜਿਹੜੇ ਤੁਹਾਡੇ ਆਗੂ ਹੁੰਦੇ ਆ, ਜਿਹੜੇ ਅੱਗੇ ਲੱਗ ਕੇ ਤੁਰਦੇ ਨੇ, ਉਹਨਾਂ ਦਾ ਤੁਹਾਡੇ ਹਮੇਸ਼ਾ ਤੁਹਾਡੇ ਇਰਦ ਗਿਰਦ, ਤੁਹਾਡੇ ਸਿਰ ਤੇ ਹੱਥ ਬੜਾ ਮਾਇਨੇ ਰੱਖਦਾ ਜੀ।
ਹਰਿਆਣਾ ਇਲੈਕਸ਼ਨ ਦੇ ਵਿੱਚ ਕਿਵੇਂ ਦੇਖਦੇ ਹੋ, ਕਿਉਂਕਿ ਬਿਲਕੁਲ ਉਧਰੋਂ ਇਲੈਕਸ਼ਨ ਤੇ ਨਾਲ ਹੀ ਜ਼ਮਾਨਤ?
ਹਰਿਆਣਾ ਇਲੈਕਸ਼ਨ ਦੇ ਵਿੱਚ ਜੀ ਹਰਿਆਣਾ ਦੇ ਪੁੱਤਰ ਨੇ, ਹਰਿਆਣਾ ਦੇ ਜੰਮੇ ਨੇ। ਹਰਿਆਣਾ ਇਲੈਕਸ਼ਨ 'ਚ ਬੜਾ ਵੱਡਾ, ਜਦੋਂ ਆਪ ਜਾਣਗੇ, ਪਹਿਲਾਂ ਹੀ ਉਤਸ਼ਾਹ ਲੋਕਾਂ 'ਚ ਹੈਗਾ, ਬੜਾ ਵੱਡਾ ਉਤਸ਼ਾਹ ਜਾਣਾ। ਹਰਿਆਣਾ ਦੇ ਲੋਕ ਬੇਹੱਦ ਉਹਨਾਂ ਨੂੰ ਪਿਆਰ ਕਰਦੇ ਨੇ ਤੇ ਹਰਿਆਣਾ ਵਾਸੀਆਂ ਨੂੰ ਮੈਂ ਬੇਨਤੀ ਕਰੂੰਗੀ, ਜਿਸ ਤਰੀਕੇ ਪੰਜਾਬ ਦੇ ਵਿੱਚ ਰੁੱਖ ਬਦਲਿਆ, ਹਰਿਆਣਾ ਦੇ ਲੋਕ ਵੀ ਜ਼ਰੂਰ ਬਦਲਣਗੇ।
ਤਾਂ Anmol Gagan Maan ਹੋਣੀ
ਤਾਂ ਇਸੇ ਸਾਥੀ ਕਿ ਇੱਕ ਵੱਡਾ ਬੂਮ ਜੋ ਹੈ ਹਰਿਆਣਾ ਇਲੈਕਸ਼ਨਸ ਦੇ ਵਿਚਕਾਰ ਦੇਖਣ ਨੂੰ ਮਿਲੇਗਾ, ਕਿਉਂਕਿ ਜਿਸ ਢੰਗ ਦੇ ਨਾਲ ਸੁਪਰੀਮ ਕੋਰਟ ਤੋਂ ਰਾਹਤ ਮਿਲੀ ਹੈ, ਉਹ ਦੇਖਣ ਵਾਲੀ ਗੱਲ ਹੈ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਵਿੱਚ ਕੇਕ ਵਗੈਰਾ ਕੱਟਿਆ ਗਿਆ ਤੇ ਅਨਮੋਲ ਕੈਬਨਿਟ ਮੰਤਰੀ
ਜੀ ਦੇ ਜਿਹੜੇ ਸੰਵਿਧਾਨ ਹੈ ਉਹਦੀ ਇੱਕ ਜਿੱਤ ਹੋਈ ਹੈ। ਇਹ ਪਤਾ ਲੱਗਦਾ ਕਿ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹ ਕਿੰਨਾ ਸ਼ਕਤੀਸ਼ਾਲੀ ਹੈ। ਇੱਕ ਇਮਾਨਦਾਰ ਬੰਦੇ ਨੂੰ, ਸਿਸਟਮ ਬਦਲਣ ਵਾਲੇ ਬੰਦੇ ਨੂੰ ਇੱਕ ਸਿਰਫ ਕਿ ਉਹ ਪ੍ਰਚਾਰ ਨਾ ਕਰ ਸਕੇ, ਇਲੈਕਸ਼ਨ ਤੋਂ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਅੱਜ ਉਹ ਸੁਪਰੀਮ ਕੋਰਟ ਜੀ ਸੁਪਰੀਮ ਕੋਰਟ ਦੇ ਰਿਹਾਈ ਦੇ ਨਾਲ, ਜ਼ਮਾਨਤ ਦੇ ਨਾਲ ਬਾਹਰ ਆ ਰਹੇ ਨੇ। ਇੱਕ ਸਾਡੇ ਵਲੰਟੀਅਰਸ ਦੇ ਵਿੱਚ, ਸਾਡੀ ਲੀਡਰਸ਼ਿਪ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਸੀ, ਆਪਣੀ ਖੁਸ਼ੀ ਜ਼ਾਹਰ ਨਹੀਂ ਕਰ ਸਕਦੇ ਜੀ।
ਇਸ ਕੇਸ ਨੂੰ ਲੈ ਕੇ ਬੀਜੇਪੀ ਲਗਾਤਾਰ ਹਮਲਾਵਰ ਸੀ Arvind Kejriwal ਹੋਰਾਂ ਤੇ ਆਮ ਆਦਮੀ ਪਾਰਟੀ ਤੇ, ਔਰ ਲਗਾਤਾਰ ਅਸੀਂ ਦੇਖਦੇ ਰਹੇ ਹਾਂ ਕਿ ਸਵਾਲ ਚੱਕਦੇ ਰਹੇ ਨੇ ਇਮਾਨਦਾਰੀ ਨੂੰ ਲੈ ਕੇ।
ਦੇਖੋ, ਇਹ ਸਾਰੇ ਹਮਲੇ ਇਲੈਕਸ਼ਨ ਤੋਂ ਪਹਿਲਾਂ ਸੀਗੇ। ਇਹ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਜਿਹੜਾ ਜੇਲ੍ਹ ਦੇ ਵਿੱਚ ਭੇਜਿਆ ਗਿਆ। ਅੱਜ ਇਮਾਨਦਾਰ ਨੇਤਾ ਦੀ ਇਮਾਨਦਾਰੀ ਦੀ ਇਹ ਅੱਜ ਇਨਸਾਫ ਮਿਲਿਆ, ਸੁਪਰੀਮ ਕੋਰਟ ਨੇ ਇਨਸਾਫ ਕੀਤਾ ਹੈ ਤੇ ਅਸੀਂ ਬੜੇ ਖੁਸ਼ ਹਾਂ ਜੀ।
ਕਰ ਲਓ ਯਾਰ ਸਾਰੇ, ਉਹ ਪੂਰਾ ਨੀਵਾਂ ਕਰ ਲਾ, ਮੂੰਹ ਚ ਪਾਉਣਾ।
ਸੀਬੀਆਈ ਦਾ ਜਿਹੜਾ ਪੂਰੇ ਦਾ ਪੂਰਾ ਕੇਸ ਇੱਕ ਬਣਾਇਆ ਗਿਆ ਸੀ, ਉਹਨਾਂ ਦੀ ਰਿਹਾਈ ਨੂੰ, ਉਹਨਾਂ ਦੀ ਜ਼ਮਾਨਤ ਨੂੰ ਰੋਕਣ ਲਈ ਬਣਾਇਆ ਗਿਆ ਸੀ, ਤੇ ਅੱਜ ਅਸੀਂ ਇਸ ਫੈਸਲੇ ਤੋਂ ਬੇਹੱਦ ਖੁਸ਼ ਹਾਂ। ਉਹ ਕਹਿੰਦੇ ਵੀ ਜਾਨ ਆ ਜਾਂਦੀ ਹੈ ਤੇ ਇੱਕ ਖੁਸ਼ੀ ਦੀ ਲਹਿਰ ਦੌੜਦੀ ਹੈ, ਕਿਉਂਕਿ ਜਿਹੜੇ ਤੁਹਾਡੇ ਆਗੂ ਹੁੰਦੇ ਆ, ਜਿਹੜੇ ਅੱਗੇ ਲਾ ਕੇ ਤੁਰਦੇ ਨੇ, ਉਹਨਾਂ ਦਾ ਤੁਹਾਡੇ ਹਮੇਸ਼ਾ ਤੁਹਾਡੇ ਇਰਦ ਗਿਰਦ, ਤੁਹਾਡੇ ਸਿਰ ਤੇ ਹੱਥ ਬੜਾ ਮਾਇਨੇ ਰੱਖਦਾ ਜੀ।
ਹਰਿਆਣਾ ਇਲੈਕਸ਼ਨ ਦੇ ਵਿੱਚ ਕਿਵੇਂ ਦੇਖਦੇ ਹੋ, ਕਿਉਂਕਿ ਬਿਲਕੁਲ ਉਧਰੋਂ ਇਲੈਕਸ਼ਨ ਤੇ ਨਾਲ ਹੀ ਜ਼ਮਾਨਤ ਤੇ ਹੋਈ ਹੈ?
ਹਰਿਆਣਾ ਇਲੈਕਸ਼ਨ ਦੇ ਵਿੱਚ ਜੀ ਹਰਿਆਣਾ ਦੇ ਪੁੱਤਰ ਨੇ, ਹਰਿਆਣਾ ਦੇ ਜੰਮੇ ਨੇ। ਹਰਿਆਣਾ ਇਲੈਕਸ਼ਨ 'ਚ ਬੜਾ ਵੱਡਾ, ਜਦੋਂ ਆਪ ਜਾਣਗੇ, ਪਹਿਲਾਂ ਹੀ ਉਤਸ਼ਾਹ ਲੋਕਾਂ 'ਚ ਹੈਗਾ, ਬੜਾ ਵੱਡਾ ਉਤਸ਼ਾਹ ਜਾਣਾ। ਹਰਿਆਣਾ ਦੇ ਲੋਕ ਬੇਹੱਦ ਉਹਨਾਂ ਨੂੰ ਪਿਆਰ ਕਰਦੇ ਨੇ ਤੇ ਹਰਿਆਣਾ ਵਾਸੀਆਂ ਨੂੰ ਮੈਂ ਬੇਨਤੀ ਕਰੂੰਗੀ, ਜਿਸ ਤਰੀਕੇ ਪੰਜਾਬ ਦੇ ਵਿੱਚ ਰੁੱਖ ਬਦਲਿਆ, ਹਰਿਆਣਾ ਦੇ ਲੋਕ ਵੀ ਜ਼ਰੂਰ ਬਦਲਣਗੇ।
ਤਾਂ Anmol Gagan Maan ਹੋਣੀ ਕਹਿੰਦੇ ਨੇ।
ਤਾਂ ਇਹ ਸੀ ਸਾਡੀ ਕਿ ਇੱਕ ਵੱਡਾ ਬੂਮ ਜੇ ਹੈ ਹਰਿਆਣਾ ਇਲੈਕਸ਼ਨਸ ਦੇ ਵਿਚਕਾਰ ਦੇਖਣ ਨੂੰ ਮਿਲੇਗਾ, ਕਿਉਂਕਿ ਜਿਸ ਢੰਗ ਦੇ ਨਾਲ ਸੁਪਰੀਮ ਕੋਰਟ ਤੋਂ ਰਾਹਤ ਮਿਲੀ ਹੈ, ਉਹ ਦੇਖਣ ਵਾਲੀ ਗੱਲ ਹੈ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਮਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।